ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੋਂ ਆਏ ਹੋ?
ਮੇਰਾ ਜੀ ਬਰਨਾਲਾ ਜ਼ਿਲ੍ਹਾ, ਵਿਧਾਤਾ ਪਿੰਡ ਹੈ।
ਬਰਨਾਲੇ ਤੋਂ ਤੁਰੇ ਹੀ ਆ ਰਹੇ ਹੋ?
ਹਾਂਜੀ।
ਇਹ ਤੁਸੀਂ ਹੱਥ ਵਿੱਚ ਪੋਸਟਰ ਫੜਿਆ ਹੈ, ਕੌਮੀ ਇਨਸਾਫ ਮੋਰਚਾ।
ਹਾਂਜੀ।
ਇਹ ਕਿੱਥੇ ਚੱਲੇ ਹੋ?
ਮੈਂ ਜੀ ਚੰਡੀਗੜ੍ਹ ਚੱਲਿਆ, ਉੱਥੇ ਮੋਰਚਾ ਲੱਗਿਆ ਹੋਇਆ ਸੱਤ ਤਰੀਕ ਦਾ, ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ, ਤੇ ਉਹਦੇ ਮੈਂ ਕਰਕੇ ਵੀ ਪਿੰਡਾਂ ਵਿੱਚ ਦੀ ਜਾ ਰਿਹਾ ਪੈਦਲ ਮਾਰਚ, ਹੋਰ ਸੰਗਤ ਨੂੰ ਸੁਨੇਹਾ ਦਿੰਦਾ ਹੋਇਆ ਵੀ ਉੱਥੇ ਪਹੁੰਚੇ, ਉਹਨਾਂ ਸਿੰਘਾਂ ਨੂੰ ਮਤਲਬ ਜੇਲ੍ਹ ਤੋਂ ਰਿਹਾ ਕਰਾਇਆ ਜਾਵੇ, ਕਿਉਂਕਿ ਉਹਨਾਂ ਦੀ ਜਿਹੜੀ ਬਣਦੀ ਸਜ਼ਾ ਉਹ ਕਾਨੂੰਨ ਮੁਤਾਬਿਕ ਪੂਰੀ ਹੋ ਚੁੱਕੀ ਆ। ਉਸ ਕਰਕੇ ਮੋਰਚਾ ਲਾਇਆ ਹੋਇਆ ਸਿੰਘਾਂ ਵੱਲੋਂ ਵੀ ਉਹਨਾਂ ਨੂੰ ਰਿਹਾ ਕਰਾਇਆ ਜਾਵੇ, ਤੇ ਸੰਗਤ ਨੂੰ ਬੇਨਤੀ ਵੀ ਕਰਦੇ ਆ ਕਿ ਵੱਧ ਤੋਂ ਵੱਧ ਪਹੁੰਚੋ। ਬੜਾ ਚੜ੍ਹਦੀ ਕਲਾ ਨਾਲ ਮੋਰਚਾ ਚੱਲ ਰਿਹਾ। ਸਾਰੀ ਸੰਗਤ ਨੂੰ ਬੇਨਤੀ ਆ ਕਿ ਜ਼ਰੂਰ ਪਹੁੰਚੋ, ਕਿਉਂਕਿ ਜਿਹੜੀ ਉਹਨਾਂ ਦੀ ਸਜ਼ਾ ਸੀ ਉਹ ਪੂਰੀ ਕਰ ਚੁੱਕੇ ਨੇ ਜੀ।
ਨਹੀਂ, ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਿਆਂ ਨੂੰ?
ਮੈਂ ਜੀ ਕੱਲ੍ਹ ਸੁਬਾਹ ਤੁਰਿਆ ਸੀਗਾ ਜੀ ਆਪਣੇ ਗੁਰੂ ਘਰੋਂ ਮੱਥਾ ਟੇਕ ਕੇ।
ਕਿਹੜੀ ਜਗ੍ਹਾ ਤੋਂ?
ਵਿਧਾਤਾ ਪਿੰਡ ਆ ਜੀ ਮੇਰਾ, ਬਰਨਾਲਾ ਜ਼ਿਲ੍ਹਾ, ਭਦੌੜ ਦੇ ਨਾਲ।
ਅੱਛਾ, ਤੇ ਹੁਣ ਪਹੁੰਚਣਾ ਕਿੱਥੇ ਹੈ?
ਪਹੁੰਚਣਾ ਜੀ ਮੈਂ ਆਪਣਾ ਮੋਰਚਾ ਉੱਥੇ ਸ਼ਾਇਦ ਮੋਹਾਲੀ ਲੱਗਿਆ ਨਾ, ਤੇ ਉੱਥੇ ਮੈਂ ਮੋਰਚੇ ਦੇ ਵਿੱਚ ਜਾਣਾ ਜੀ। ਪਿੰਡ, ਹਾਂਜੀ, ਪਿੰਡਾਂ ਵੇ ਦੀ ਪੈਦਲ, ਮਤਲਬ ਹੋਰ ਸੰਗਤ ਦੇ ਨਾਲ ਵਿਚਾਰ ਵਟਾਂਦਰੇ ਸੁਨੇਹਾ ਦਿੰਦੇ ਹੋਏ।
ਤੁਰ ਕੇ ਹੀ ਜਾਓਗੇ? ਤੇ ਰਾਤ ਕਿੱਥੇ ਕੱਟੀ ਫਿਰ?
ਰਾਤ ਜੀ ਆ ਸੀਟਾਂ ਵਾਲੇ ਤੋਂ ਪਿੱਛੇ ਇੱਕ ਪਿੰਡ ਪੈਂਦਾ ਜੀ, ਉਹਦਾ ਮੈਂ ਨਾਂ ਭੁੱਲ ਗਿਆ ਨਗਰ ਦਾ। ਉੱਥੇ ਮੈਂ ਆਪਣਾ ਡੇਰਾ ਸੀ ਸਾਧੂਆਂ ਦਾ, ਸੰਤਾਂ ਦਾ, ਉੱਥੇ ਮੈਂ ਮਤਲਬ ਰਾਤ ਕੱਟੀ।
ਤੇ ਰਸਤੇ ਵਿੱਚ ਹੁਣ ਫਿਰ ਕਾਫੀ ਰਾਤਾਂ ਪੈਣਗੀਆਂ, ਭੁੱਖ ਲੱਗਦੀ ਹੋਣੀ ਰਸਤੇ ਵਿੱਚ।
ਹਾਂਜੀ ਹਾਂਜੀ, ਰਸਤੇ ਦੇ ਵਿੱਚ ਬਹੁਤ ਮਤਲਬ ਵੀਰ ਵੀ ਪ੍ਰਸਾਦਾ ਪਾਣੀ ਨੂੰ ਮਤਲਬ ਕਹਿੰਦੇ ਨੇ, ਤੇ ਜਾਂ ਕੋਈ ਦੁਕਾਨ ਵਾਲਾ ਫਲ ਫਰੂਟ ਵੀ ਦੇ ਦਿੰਦੇ ਆ ਆਪਦੇ, ਬਹੁਤ ਲੋਕ ਪਿਆਰ ਦਿੰਦੇ ਆ, ਤੇ ਕੋਈ ਦਿੱਕਤ ਨਹੀਂ ਆਉਂਦੀ ਜੀ।
ਤੇ ਇੱਥੋਂ ਇਸ ਜਾਗਿਆ ਇਸ ਤਰ੍ਹਾਂ ਦਾ?
ਮੈਂ ਜੀ ਡਰਾਈਵਰ ਆ, ਕੰਪੈਨ ਚਲਾਉਂਦਾ ਕਰਨਾਟਕਾ ਦੇ ਵਿੱਚ। ਮੈਂ ਉੱਥੇ ਅੱਠ ਨੌ ਮਹੀਨੇ ਕੰਮ ਕਰਦਾ, ਪੰਜਵੇਂ ਮਹੀਨੇ 'ਚ ਵਾਪਸ ਆਉਣਾ।
ਹੂੰ।
ਜਦੋਂ ਮੈਨੂੰ ਮੋਰਚੇ ਦਾ ਪਤਾ ਲੱਗਿਆ ਜੀ ਮੋਰਚਾ ਲੱਗਿਆ, ਤੇ ਉੱਥੋਂ ਫਿਰ ਮੈਂ ਆਪਣਾ ਕੰਮ ਛੱਡ ਕੇ ਮਤਲਬ ਆਇਆ ਵੀ ਨਹੀਂ, ਆਪਣਾ ਫਰਜ਼ ਬਣਦਾ ਉੱਥੇ ਜਾਣਾ, ਕਿਉਂਕਿ ਉਹਨਾਂ ਨੇ ਕੋਈ ਨਿੱਜੀ ਕੰਮ ਤਾਂ ਹੈ ਨਹੀਂ ਸਾਡੇ ਲਈ, ਉਹਨਾਂ ਨੇ ਮਤਲਬ ਆਪਦਾ ਸਰੀਰ ਆ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ, ਬੜੀਆਂ ਤਕਲੀਫਾਂ, ਤੇ ਉਹਨਾਂ ਸਿੰਘਾਂ ਨੇ ਕਦੇ ਕੌਮ ਨੂੰ ਲਾਂਭਾ ਵੀ ਨਹੀਂ ਦਿੱਤਾ, ਉਲਟਾ ਸਾਨੂੰ ਕਿਹਾ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਉਹ ਚੀਜ਼ ਨੂੰ ਦੇਖ ਕੇ ਮੈਂ ਆਪਣਾ ਫਰਜ਼ ਸਮਝਿਆ, ਕੰਮਕਾਰ ਛੱਡ ਕੇ ਤੇ ਮੈਂ ਮਤਲਬ ਤਾਂ ਆਇਆ। ਇਹ ਸਾਡਾ ਫਰਜ਼ ਆ, ਆਪਾਂ ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਬਣਦਾ ਸੀ ਆਪਦੇ ਫਰਜ਼ ਨੂੰ ਪਹਿਚਾਨੀਏ, ਉਹਨਾਂ ਯੋਧਿਆਂ ਨੂੰ ਜੇਲ੍ਹਾਂ ਚੋਂ ਬਾਹਰ ਕਢਾਇਆ ਜਾਵੇ, ਕਿਉਂਕਿ ਬਹੁਤ ਟਾਈਮ ਹੋ ਗਿਆ, ਉਹ ਸਜ਼ਾ ਤੋਂ ਵੀ ਜ਼ਿਆਦਾ ਸਜ਼ਾ ਕੱਟ ਚੁੱਕੇ ਨੇ, ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਤੁਸੀਂ ਜਲਦੀ ਤੋਂ ਜਲਦੀ ਰਿਹਾ ਕਰੋ।
ਬੜਾ ਲੰਮਾ ਸਮਾਂ ਹੋ ਗਿਆ, ਕਿਉਂ ਨਹੀਂ ਇਹਨਾਂ ਨੂੰ ਰਿਹਾ ਕੀਤਾ ਜਾਂਦਾ? ਸਜ਼ਾ ਵੀ ਪੂਰੀਆਂ ਹੋ ਗਈਆਂ ਨੇ ਇਹਨਾਂ ਦੀਆਂ।
ਇਹ ਦੇਖੋ ਜੀ, ਜੇ ਕਾਨੂੰਨ ਦੀ ਗੱਲ ਕਰੀਏ ਤਾਂ ਕਾਨੂੰਨ ਤਾਂ ਕਿਸੇ ਨਾਲ ਬੇਇਨਸਾਫੀ ਕਰਦਾ ਨਹੀਂ, ਪਰ ਕੁਝ ਲੋਕ ਜਿਹੜੇ ਗਲਤ ਹੁੰਦੇ ਨੇ ਉਹਨਾਂ ਨੂੰ ਤੁਹਾਨੂੰ ਪਤਾ ਉਹਨਾਂ ਨੇ ਕਾਨੂੰਨ ਵੀ ਨਹੀਂ ਦੇਖਣਾ ਤੇ ਉਹ ਆਪਦੇ ਫਾਇਦੇ ਲਈ ਬੜਾ ਕੁਝ ਕਰ ਦਿੰਦੇ ਆ। ਉਹਨਾਂ ਨੂੰ ਕੋਈ ਮਤਲਬ ਨਹੀਂ, ਚਾਹੇ ਕੋਈ ਮਾਸੂਮ ਹੋਣ, ਆਮ ਲੋਕ ਹੋਣ, ਉਹਨਾਂ ਨੂੰ ਆਪਦੀ ਕੁਰਸੀ ਤੱਕ ਮਤਲਬ ਆ। ਉਹ ਗਲਤ ਲੋਕ ਨੇ ਜਿਹੜੇ ਉਹ ਇਹ ਚੀਜ਼ਾਂ ਮਤਲਬ ਗਲਤ ਇਸਤੇਮਾਲ ਕਰਕੇ ਕਾਨੂੰਨ ਦਾ, ਤੇ ਤਾਂ ਸਾਰਾ ਕੁਝ ਹੋ ਰਿਹਾ। ਬਾਕੀ ਸਾਡਾ ਨਾ ਇੱਕੇ ਕਰਕੇ ਅੱਜ ਵੱਡੀਆਂ ਵੱਡੀਆਂ ਜਥੇਬੰਦੀਆਂ ਕਹਾਉਣ ਵਾਲੇ ਸਾਰੇ ਚੁੱਪ ਨੇ। ਤੇ ਮੈਂ ਤਾਂ ਇਹ ਵੀ ਕਹੂੰਗਾ ਵੀ ਕਿਤੇ ਨਾ ਕਿਤੇ ਉਹ ਵੀ ਜ਼ਿੰਮੇਦਾਰ ਆ ਇਹ ਜਿਹੇ ਜਿਹੜੇ ਸਿੰਘ ਸਾਡੇ ਜੇਲ੍ਹਾਂ 'ਚ ਬੈਠੇ ਆ, ਆਪਦੇ ਆਪ ਨੂੰ ਉਹ ਆਗੂ ਕਹਾਉਂਦੇ ਆ ਪਰ ਕਦੇ ਵੀ ਨਹੀਂ ਬੋਲੇ। ਫਰਜ਼ ਬਣਦਾ ਸਾਰਿਆਂ ਦਾ, ਜੇ ਸੱਚ ਤੇ ਖੜੋ, ਜੇ ਤੁਸੀਂ ਮਤਲਬ ਝੰਡਾ ਚੱਕਿਆ ਵੀ ਅਸੀਂ ਕੌਮ ਦੇ ਰਾਖੇ ਆ, ਤੇ ਤੁਹਾਡਾ ਫਰਜ਼ ਵੀ ਬਣਦਾ ਕਿ ਜੇ ਕੋਈ ਕੌਮ ਦੇ ਲਈ ਗੱਲ ਕਰਦਾ ਉਹਦੇ ਤੇ ਭੀੜ ਪੈਂਦੀ ਆ ਤਾਂ ਨਾਲ ਖੜੋ।
ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਹੈ ਜੀ, ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਜਿਹੜੀ ਉਹਨਾਂ ਨੂੰ ਕਾਨੂੰਨ ਤੌਰ ਤੇ ਸਜ਼ਾ ਬਣਦੀ ਸੀ ਉਹ ਤੋਂ ਜ਼ਿਆਦਾ ਕੱਟ ਚੁੱਕੇ ਨੇ ਤੇ ਹੁਣ ਉਹਨਾਂ ਦਾ ਮਤਲਬ ਕਾਨੂੰਨੀ ਤੌਰ ਤੇ ਵੀ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ ਤੇ ਜਿਹੜੀ ਉਹਨਾਂ ਨੇ ਵੱਧ ਸਜ਼ਾ ਕੱਟੀ ਆ ਉਹਦਾ ਕੌਣ ਜ਼ਿੰਮੇਦਾਰ ਆ, ਉਹਦੇ ਬਾਰੇ ਵੀ ਮਤਲਬ ਗੱਲਬਾਤ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਉਹਨਾਂ ਨੇ ਕੱਟ ਲਈ ਆ ਤੇ ਉਦੋਂ ਵੱਧ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ, ਦੁੱਖ ਤਕਲੀਫਾਂ, ਉਹਦਾ ਜ਼ਿੰਮੇਦਾਰ ਕੌਣ ਆ, ਉਹਦੇ ਤੇ ਵੀ ਮਤਲਬ ਵਿਚਾਰ ਵਟਾਂਦਰੇ ਹੋਣੇ ਚਾਹੀਦੇ ਆ। ਇਹ ਸਾਡੇ ਜਥੇਬੰਦੀਆਂ ਨੂੰ ਧਿਆਨ ਦੇਣਾ ਚਾਹੀਦਾ। ਮੈਂ ਤਾਂ ਇਹ ਵੀ ਕਹੂੰਗਾ ਜਿਹੜੀ ਸਾਡੇ ਕੌਮ ਦੇ ਪ੍ਰਚਾਰਕ ਨੇ ਉਹਨਾਂ ਨੂੰ ਵੀ ਇਹ ਚੀਜ਼ ਤੇ ਚੁੱਪ ਤੋੜਨੀ ਚਾਹੀਦੀ। ਉਹਨਾਂ ਦਾ ਫਰਜ਼ ਆ ਹੁਣ ਉੱਥੇ ਪਹੁੰਚਣਾ। ਉਹਨਾਂ ਨੂੰ ਕੌਮ ਨੇ ਬੜਾ ਸਤਿਕਾਰ ਦਿੱਤਾ, ਬਹੁਤ ਕੁਝ ਦਿੱਤਾ ਤੇ ਅੱਜ ਉਹਨਾਂ ਦਾ ਸਾਰਿਆਂ ਦੇ ਫਰਜ਼ ਆ ਜਿੰਨੇ ਵੀ ਸਾਡੀ ਕੌਮ ਦੇ ਢਾਡੀ ਰਾਗੀ ਪ੍ਰਚਾਰਕ ਨੇ ਉਹ ਉੱਥੇ ਜ਼ਰੂਰ ਪਹੁੰਚਣ।